ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਠਾਰ੍ਹਵੀਂ ਸਦੀ ਦਾ ਇਤਿਹਾਸ ਸਿੱਖ ਜੱਦੋ-ਜਹਿਦ ਦਾ ਇਤਿਹਾਸ ਹੈ ਰਾਜ ਦੀ ਸਥਾਪਤੀ ਦੇ ਵਾਸਤੇ। ਸਿੱਖਾਂ ਦੀ ਚੜ੍ਹਤਲ ਦਾ ਇਤਿਹਾਸ ਹੈ। ਸਿੱਖਾਂ ਦੇ ਦੁਆਰਾ ਪੁੱਟਿਆ ਗਿਆ ਹਰ ਇੱਕ ਕਦਮ ਉਹਨਾਂ ਨੂੰ ਉਹਨਾਂ ਦੇ ਰਾਜ ਦੇ ਵੱਲ ਲੈ ਕੇ ਗਿਆ। ਇਸ ਸਮੇਂ ਇੱਕ ਵਿਸ਼ੇਸ਼ ਘਟਨਾ ਜੋ ਜ਼ਿਕਰਯੋਗ ਹੈ, ਉਹਦੇ ਬਾਰੇ ਸੰਖੇਪ ਜਿਹੀ ਆਪਾਂ ਗੱਲ ਕਰਨੀ ਹੈ। ਉਹ ਘਟਨਾ ਸਤਾਰਾਂ ਸੌ ਅੜਤਾਲੀ ਈਸਵੀ ਦੇ ਵਿੱਚ ਵਾਪਰੀ। ਵਿਸਾਖੀ ਦੇ ਉੱਤੇ ਭਾਰੀ ਇਕੱਠ ਹੈ ਜਿਹੜਾ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਹੋਇਆ, ਜਿਹਦੇ ਵਿੱਚ ਉਸ ਵਕਤ ਸਟੇਟ ਦੇ ਨਾਲ ਜੂਝ ਰਹੇ ਵੱਖੋ ਵੱਖਰੇ ਜਿਹੜੇ ਜੱਥੇ ਸਨ, ਜਿਨ੍ਹਾਂ ਦੀ ਗਿਣਤੀ ਪੈਂਹਠ ਤੋਂ ਵੀ ਉੱਪਰ ਸੀਗੀ, ਉਹ ਪਹੁੰਚੇ ਉੱਥੇ। ਉਹਨਾਂ ਦੇ ਜਥੇਦਾਰਾਂ ਦਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਕੱਠ ਸਜਿਆ, ਜਿਹਦੇ ਵਿੱਚ ਬਕਾਇਦਾ ਇਹ ਫੈਸਲਾ ਲਿਆ ਗਿਆ ਕਿ ਛੋਟੇ-ਛੋਟੇ ਜੱਥਿਆਂ ਦੀ ਬਜਾਏ ਵੱਡੇ ਜੱਥੇ ਆ ਜਿਹੜੇ ਉਹ ਸਾਨੂੰ ਬਣਾ ਲੈਣੇ ਚਾਹੀਦੇ ਆ ਤੇ ਉਹ ਗਿਣਤੀ ਵਿੱਚ ਵੀ ਥੋੜ੍ਹੇ ਹੋਣ, ਇਹਨਾਂ ਨੂੰ ਮਿਸਲਾਂ ਦਾ ਨਾਮ ਹੈ ਜਿਹੜਾ ਉਹ ਦਿੱਤਾ ਗਿਆ ਹੈ ਜੀ। ਮਿਸਲ ਸ਼ਬਦ ਦੇ ਅਰਥ ਵਿਦਵਾਨਾਂ ਨੇ ਵੱਖੋ ਵੱਖਰੇ ਕੀਤੇ ਆ। ਕਿਤੇ ਇਹਨੂੰ ਬਰਾਬਰਤਾ ਦੇ ਰੂਪ ਦੇ ਵਿੱਚ ਮੰਨਿਆ, ਕਿਤੇ ਇਹਨੂੰ ਕਾਗਜ਼ਾਂ ਦੇ ਬੰਡਲ ਦੇ ਰੂਪ ਵਿੱਚ ਲਿਆ ਹੋਇਆ, ਤੇ ਸਿੱਖ ਸਾਹਿਤ ਦੇ ਵਿੱਚ ਇਹ ਟੋਲੇ ਤੇ ਜੱਥੇ ਦੇ ਰੂਪ ਦੇ ਵਿੱਚ ਵੀ ਵਰਤਿਆ ਜਿਹੜਾ ਸਾਨੂੰ ਮਿਲਦਾ ਹੈਗਾ। ਸੋ ਜਿਹੜਾ ਇਹਦਾ ਸਹੀ ਤੇ ਢੁਕਵਾਂ ਸ਼ਬਦ ਹੈ ਉਹ ਤੇ ਜੱਥਾ ਹੀ ਹੈ। ਸੋ ਮੁੱਢਲੇ ਰੂਪ ਦੇ ਵਿੱਚ ਗਿਆਰਾਂ ਜੱਥੇ ਬਣਾਏ ਗਏ, ਗਿਆਰਾਂ ਮਿਸਲਾਂ ਬਣਾਈਆਂ ਗਈਆਂ। ਇਹਨਾਂ ਮਿਸਲਾਂ ਦਾ ਜਿਹੜਾ ਨਾਮ ਸੀ ਉਹਨਾਂ ਦੇ ਇਲਾਕੇ ਦੇ ਨਾਮ ਉੱਪਰ ਜਾਂ ਫਿਰ ਉਹਨਾਂ ਦਾ ਜਿਹੜਾ ਕਰਮ ਖੇਤਰ ਸੀ ਉਹਦੇ ਨਾਮ ਉੱਤੇ ਰੱਖਿਆ ਗਿਆ। ਇਹ ਗਿਆਰਾਂ ਮਿਸਲਾਂ ਦੇ ਨਾਮ ਤੇ ਉਹਨਾਂ ਦੇ ਜਥੇਦਾਰ ਕੌਣ ਸਨ? ਮਿਸਲ ਆਹਲੂਵਾਲੀਆ, ਇਹਦੇ ਜਥੇਦਾਰ ਭਾਈ ਜੱਸਾ ਸਿੰਘ ਆਲੂ ਪਿੰਡ ਦੇ ਰਹਿਣ ਵਾਲੇ ਸਨ, ਇਸੇ ਲਈ ਇਹਨੂੰ ਆਹਲੂਵਾਲੀਆ ਮਿਸਲ ਆਖਿਆ ਗਿਆ। ਦੂਸਰੀ ਮਿਸਲ ਜਿਹੜੀ ਸੀਗੀ ਉਹ ਫੈਜ਼ਲਪੁਰੀਆ ਸੀ, ਇਹਨੂੰ ਸਿੰਘਪੁਰੀਆ ਵੀ ਆਖਿਆ ਜਾਂਦਾ ਹੈ। ਇਹ ਨਵਾਬ ਕਪੂਰ ਸਿੰਘ ਹੁਣਾਂ ਦੀ ਮਿਸਲ ਸੀਗੀ। ਸਿੰਘਪੁਰੀਆ, ਸਿੰਘਪੁਰਾ ਜਿਹੜਾ ਇਹਨਾਂ ਦਾ ਨਗਰ ਖੇੜਾ ਸੀਗਾ ਜਿਹੜਾ ਇਹਨਾਂ ਆਬਾਦ ਕੀਤਾ, ਉਹਦੇ ਨਾਮ ਦੇ ਉੱਤੇ ਹੀ ਇਹ ਸਿੰਘਪੁਰੀਆ ਮਿਸਲ ਅਖਵਾਈ।
ਫਿਰ ਮਿਸਲ ਸ਼ੁਕਰ ਚੱਕੀਆ, ਇਹਦਾ ਜਿਹੜਾ ਮੁਖੀ ਸੀਗਾ ਉਹ ਭਾਈ ਨੌਦ ਸਿੰਘ ਸੀਗਾ। ਇਹ ਸਰਕਾਰ ਰਣਜੀਤ ਸਿੰਘ ਦਾ ਪੜਦਾਦਾ ਸੀਗਾ। ਇਹਨਾਂ ਦਾ ਪਿੰਡ ਸ਼ੁਕਰ ਚੱਕ ਸੀਗਾ, ਉਹਦੇ ਨਾਮ ਦੇ ਉੱਤੇ ਇਹ ਸ਼ੁਕਰ ਚੱਕੀਆ ਮਿਸਲ ਅਖਵਾਈ। ਇਸੇ ਤਰ੍ਹਾਂ ਇੱਕ ਜਿਹੜੀ ਮਿਸਲ ਹੈ ਉਹਦਾ ਨਾਂ ਨਿਸ਼ਾਨਾ ਵਾਲੀ ਹੈ। ਇਹਦਾ ਜਿਹੜਾ ਜਥੇਦਾਰ ਹੈ ਉਹ ਭਾਈ ਦਸੌਂਧਾ ਸਿੰਘ ਨੂੰ ਥਾਪਿਆ ਗਿਆ ਸੀਗਾ। ਇਹ ਮਿਸਲ ਦਲ ਖਾਲਸਾ ਦੇ ਨਿਸ਼ਾਨ ਨੂੰ ਚੁੱਕ ਕੇ ਤੁਰਦੀ ਸੀ, ਇਸੇ ਕਰਕੇ ਇਹਨੂੰ ਨਿਸ਼ਾਨਾਂ ਵਾਲੀ ਮਿਸਲ ਆਖਿਆ ਜਾਂਦਾ ਹੈ। ਫਿਰ ਅਗਲੀ ਮਿਸਲ ਹੈ ਜਿਹੜੀ ਉਹ ਮਿਸਲ ਭੰਗੀਆਂ ਕਰਕੇ ਅਖਵਾਈ ਹੈ। ਇਹਦਾ ਜਿਹੜਾ ਮੁਖੀ ਸੀਗਾ ਉਹ ਸਰਦਾਰ ਹਰੀ ਸਿੰਘ ਭੰਗੀ ਸੀਗਾ। ਭੰਗੀ ਸ਼ਬਦ ਹੈ ਜਿਹੜਾ ਉਹ ਭੰਗ ਤੋਂ ਹੀ ਬਣਿਆ। ਜੰਗਾਂ ਯੁੱਧਾਂ ਦੇ ਵਿੱਚ ਇੱਕ ਔਸ਼ਧੀ ਦੇ ਰੂਪ ਦੇ ਵਿੱਚ ਵਰਤੀ ਜਾਂਦੀ ਸੀਗੀ ਤੇ ਇਹਨਾਂ ਦੇ ਵਡੇਰੇ ਆ ਜਿਹੜੇ ਉਹ ਜਿਹੜੇ ਸਿੱਖ ਜੁਝਾਰੂ ਜੂਝਦੇ ਸਨ ਤੇ ਉਹਨਾਂ ਦੇ ਜ਼ਖਮ ਵਗੈਰਾ ਹੋ ਜਾਂਦੇ ਸਨ, ਉਹਨਾਂ ਟ੍ਰੀਟਮੈਂਟ ਹੁੰਦਾ ਸੀਗਾ, ਉਹਨਾਂ ਵੇਲਿਆਂ 'ਚ ਇੱਕ ਖਾਸ ਮਿਕਦਾਰ ਦੇ ਵਿੱਚ ਉਹਨਾਂ ਨੂੰ ਜਦੋਂ ਟ੍ਰੀਟਮੈਂਟ ਦੇ ਵਾਸਤੇ ਭੰਗ ਦਿੰਦੇ ਸਨ ਤੇ ਉਸੇ ਕਰਕੇ ਹੀ ਇਹ ਨਾਮ ਹੈ ਜਿਹੜਾ ਇਹਨਾਂ ਦੇ ਨਾਲ ਜੁੜਿਆ ਹੈ। ਇਸੇ ਤਰ੍ਹਾਂ ਮਿਸਲ ਕਨ੍ਹਈਆ, ਇਹ ਸਰਦਾਰ ਜੈ ਸਿੰਘ ਦੀ ਮਿਸਲ ਸੀਗੀ ਤੇ ਇਹਨਾਂ ਦੇ ਇਲਾਕੇ ਦੇ ਨਾਮ ਦੇ ਉੱਤੇ ਹੀ ਇਹਦਾ ਨਾਮ ਪਿਆ ਹੈ। ਫਿਰ ਇਸੇ ਤਰ੍ਹਾਂ ਮਿਸਲ ਨਕਈ, ਇਹਦਾ ਜਿਹੜਾ ਮੁਖੀ ਸੀ ਉਹ ਹੀਰਾ ਸਿੰਘ ਨਕਈ ਸੀਗਾ ਜੀ। ਨੱਕੇ ਦਾ ਇਲਾਕਾ ਜਿਹੜਾ ਇਸ ਵਕਤ ਲਹਿੰਦੇ ਪੰਜਾਬ ਦੇ ਵਿੱਚ ਹੈ, ਉਹ ਇਹਨਾਂ ਦਾ ਹੋਣ ਕਰਕੇ ਇਹ ਮਿਸਲ ਦਾ ਨਾਮ ਨਕਈ ਪਿਆ। ਮਿਸਲ ਡੱਲੇਵਾਲੀਆ, ਇਹਦਾ ਜਿਹੜਾ ਸਰਦਾਰ ਸੀਗਾ ਉਹ ਗੁਲਾਬ ਸਿੰਘ ਸੀਗਾ, ਡੱਲੇਵਾਲ ਪਿੰਡ ਦਾ ਰਹਿਣ ਵਾਲਾ ਸੀਗਾ। ਇਸੇ ਮਿਸਲ ਦਾ ਉੱਘਾ ਸਰਦਾਰ ਹੈ ਜਿਹੜਾ ਉਹ ਤਾਰਾ ਸਿੰਘ ਗੈਬਾ ਹੋਇਆ, ਜਿਹਨੇ ਰਾਹੋਂ ਨੂੰ ਆਪਣੀ ਰਾਜਧਾਨੀ ਬਣਾਇਆ ਸੀ। ਬੜਾ ਸਿਰਕੱਢਵਾਂ ਸਰਦਾਰ ਸੀਗਾ ਜੀ। ਕਦੇ ਗੱਲ ਕਰਾਂਗੇ ਉਹਨਾਂ ਦੇ ਜੀਵਨ ਦੇ ਉੱਤੇ। ਫਿਰ ਜਿਹੜੀ ਦਸਵੀਂ ਮਿਸਲ ਹੈ ਉਹ ਆ ਕਰੋੜ ਸਿੰਘੀਆ। ਇਸ ਮਿਸਲ ਦਾ ਜਿਹੜਾ ਮੁਖੀ ਸੀ ਉਹ ਸਰਦਾਰ ਕਰੋੜਾ ਸਿੰਘ ਸੀਗਾ। ਇਸੇ ਤਰ੍ਹਾਂ ਮਿਸਲ ਸਾਂਗਣੀਆਂ, ਇਸ ਮਿਸਲ ਦਾ ਜਿਹੜਾ ਮੁਖੀ ਸੀਗਾ ਉਹ ਨੰਦ ਸਿੰਘ ਸੀਗਾ, ਸਾਂਗਣੀਆਂ ਪਿੰਡ ਦਾ ਰਹਿਣ ਵਾਲਾ। ਬਾਅਦ ਦੇ ਵਿੱਚ ਇਹੀਓ ਮਿਸਲ ਹੈ ਜਿਹੜੀ ਉਹ ਰਾਮਗੜੀਆ ਮਿਸਲ ਅਖਵਾਈ। ਭਾਈ ਜੱਸਾ ਸਿੰਘ ਠੋਕਾ ਇਸੇ ਦੇ ਜੱਥੇ ਦੇ ਵਿੱਚ ਰਲਿਆ ਸੀਗਾ, ਜਿਹੜਾ ਬਾਅਦ ਦੇ ਵਿੱਚ ਰਾਮਗੜੀਆ ਅਖਵਾਇਆ ਤੇ ਉਹਦੇ ਰਾਮਗੜੀਆ ਸ਼ਬਦ ਤੋਂ ਹੀ ਇਸ ਮਿਸਲ ਦਾ ਨਾਮ ਵੀ ਰਾਮਗੜੀਆ ਪਿਆ। ਇੱਕ ਕੁਝ ਕੁ ਇਤਿਹਾਸਕਾਰ ਮੰਨਦੇ ਆ ਬਾਰ੍ਹਵੀਂ ਮਿਸਲ ਫੂਲਕੀਆ, ਇਹ ਜਿਹੜੀਆਂ ਅੱਗੇ ਫੂਲਕੀਆਂ ਰਿਆਸਤਾਂ ਬਣੀਆਂ ਨੇ, ਇਹਨਾਂ ਦੇ ਜਿਹੜੇ ਵੱਡ ਵਡੇਰੇ ਸਨ, ਉਹਨਾਂ ਦੇ ਦੁਆਰਾ ਸਥਾਪਿਤ ਕੀਤੀ ਗਈ ਸੀ। ਇਸ ਮਿਸਲਾਂ ਦੀ ਖਾਸੀਅਤ ਇਹ ਸੀਗੀ ਵੀ ਸਾਰੇ ਸਰਦਾਰ ਇੱਕ ਸਮਾਨ ਸਨ। ਇਹਨਾਂ ਨੂੰ ਦਲ ਖਾਲਸਾ ਦੇ ਥੱਲੇ ਕੀਤਾ ਗਿਆ। ਜਿਹਦਾ ਮੁਖੀ ਜੋ ਆਦੇਸ਼ ਦੇਵੇਗਾ, ਉਹ ਇਹਨਾਂ ਨੂੰ ਸਾਂਝੇ ਰੂਪ ਦੇ ਵਿੱਚ ਮੰਨਣਾ ਪਏਗਾ। ਫਿਰ ਆਪੋ ਆਪਣੇ ਇਲਾਕਿਆਂ 'ਚ ਖੁਦ ਮੁਖਤਿਆਰ ਸਨ, ਜਿਸ ਤਰ੍ਹਾਂ ਮਰਜ਼ੀ ਫੈਸਲੇ ਕਰ ਸਕਦੇ ਸਨ। ਆਪੋ ਆਪਣੀਆਂ ਰਿਪੋਰਟਾਂ ਇਹਨਾਂ ਨੇ ਦਲ ਖਾਲਸਾ ਦੇ ਮੁਖੀ ਨੂੰ ਜ਼ਰੂਰ ਸੌਂਪਣੀਆਂ ਹੁੰਦੀਆਂ ਸਾਂਝੇ। ਸਾਂਝੀਆਂ ਮੁਹਿੰਮਾਂ ਦੇ ਵਿੱਚ ਜੋ ਕੁਝ ਵੀ ਹੱਥ ਲੱਗਦਾ ਸੀ, ਉਹ ਆਪਸ ਦੇ ਵਿੱਚ ਬਰੋਬਰ ਵੰਡਿਆ ਜਾਂਦਾ ਸੀ। ਮਿਸਲਾਂ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਘੋੜੇ ਦੀ, ਸ਼ਸਤਰ ਦੀ ਜ਼ਰੂਰਤ ਜ਼ਰੂਰ ਪੈਂਦੀ ਸੀਗੀ। ਜੇ ਕਹਿਣਾ ਹੋਵੇ ਤੇ ਕੋਈ ਅਤਕਥਨੀ ਨਹੀਂ ਗੀ ਕਿ ਘੋੜ ਸਵਾਰਾਂ ਦੇ ਹੀ ਦਸਤੇ ਸਨ ਇਹ ਸਾਰੇ ਜਿਹੜੇ ਸੀਗੇ ਉਹਨਾਂ ਵੇਲਿਆਂ ਦੇ ਅੰਦਰ। ਫਿਰ ਕੋਈ ਵੀ ਮਿਸਲ ਦਾ ਸਿਪਾਹੀ ਕਿਸੇ ਵੀ ਮਿਸਲ ਦੇ ਵਿੱਚ ਕਦੇ ਵੀ ਸ਼ਾਮਲ ਹੋ ਸਕਦਾ ਸੀ, ਇੱਕ ਨੂੰ ਛੱਡ ਕੇ ਦੂਜੀ ਦੇ ਵਿੱਚ, ਉਹਨੂੰ ਓਨਾ ਹੀ ਇੱਜ਼ਤ, ਮਾਣ ਤੇ ਸਤਿਕਾਰ ਦਿੱਤਾ ਜਾਂਦਾ ਸੀਗਾ। ਇਹਨਾਂ ਮਿਸਲਾਂ ਨੇ ਨਵਾਬ ਕਪੂਰ ਸਿੰਘ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਸਰਪ੍ਰਸਤੀ ਦੇ ਥੱਲੇ ਜਿਹੜੇ ਮਾਰਕੇ ਦੇ ਕੰਮ ਕੀਤੇ ਆ, ਉਹ ਇਤਿਹਾਸ ਦੇ ਵਿੱਚ ਬੋਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।